ਕੈਪਟਨ ਅਮਰਿੰਦਰ ਸਿੰਘ ਨੇ ਕਿਹਾ, ਵਿਧਾਨ ਸਭਾ ਚੋਣਾਂ 'ਚ ਮੇਰੇ ਪਰਿਵਾਰ 'ਚੋਂ ਸਿਰਫ ਮੈਂ ਹੀ ਲੜਾਂਗਾ ਚੋਣ। ਬੋਲੇ, ਰਾਜਨੀਤੀ 'ਚ ਵੱਧ ਰਹੇ ਪਰਿਵਾਰਵਾਦ ਖਿਲਾਫ ਦੇਣਾ ਚਾਹੁੰਦਾ ਹਾਂ ਸੰਦੇਸ਼। ਆਖਰੀ ਫੈਸਲਾ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਤੇ ਛੱਡਿਆ। ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਬਾਰੇ ਪੰਜ ਪਿਆਰਿਆਂ ਦੇ ਗੁਰਮਤੇ ਤੇ ਚਰਚਾ ਲਈ ਇੱਕ ਜਨਵਰੀ ਨੂੰ ਐਸਜੀਪੀਸੀ ਐਗਜ਼ੈਕਟਿਵ ਕਮੇਟੀ ਦੀ ਬੈਠਕ, ਹੋ ਸਕਦਾ ਹੈ ਕੋਈ ਵੱਡਾ ਫੈਸਲਾ। ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਪੰਜ ਪਿਆਰਿਆਂ ਨੂੰ ਆਪਣੇ ਅਧਿਕਾਰ ਖੇਤਰ ਦੀ ਸੀਮਾ 'ਚ ਰਹਿਣ ਦੀ ਦਿੱਤੀ ਸਲਾਹ। ਐਸਜੀਪੀਸੀ ਤੇ ਕਈ ਸਿੱਖ ਜਥੇਬੰਦੀਆਂ ਦੀ ਕੋਸ਼ਿਸ਼ ਦੇ ਬਾਵਜੂਦ ਪੰਜ ਪਿਆਰਿਆਂ ਨੇ ਫੈਸਲਾ ਬਦਲਣ ਤੋਂ ਕੀਤਾ ਇਨਕਾਰ।
ਪੰਥਕ ਮੁੱਦੇ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ।
ਪੰਜ ਪਿਆਰੇ ਜਿਹੜੇ ਨੇ ਨਾ ਜੀ, ਉਹਨਾਂ ਨੂੰ ਵੀ ਉਹਨਾਂ ਦਾ ਸਤਿਕਾਰ ਜ਼ਰੂਰ ਹੈਗਾ, ਲੇਕਿਨ ਉਹਨਾਂ ਨੂੰ ਵੀ ਆਪਣੇ ਜਿਹੜੀਆਂ ਸੀਮਾ ਉਹਦੇ ਵਿੱਚ ਰਹਿ ਕੇ ਕਾਰਵਾਈ ਕਰਨੀ ਚਾਹੀਦੀ ਹੈ।
ਪੰਜਾਬ ਵਿੱਚ ਵੱਧ ਰਹੀਆਂ ਕਿਸਾਨ ਖੁਦਕੁਸ਼ੀਆਂ ਲਈ ਖੇਤੀਬਾੜੀ ਮੰਤਰੀ ਤੋਤਾ ਸਿੰਘ ਨੇ ਅਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਠਹਿਰਾਇਆ ਜ਼ਿੰਮੇਵਾਰ। ਕਿਹਾ, ਸਵਾਮੀਨਾਥਨ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਹੋ ਜਾਣ ਤਾਂ ਅੱਧੀਆਂ ਕਿਸਾਨੀ ਮੁਸ਼ਕਲਾਂ ਹੋਣਗੀਆਂ ਹੱਲ। ਕੀਟਨਾਸ਼ਕ ਘੁਟਾਲੇ ਬਾਰੇ ਬੋਲੇ, ਜਾਂਚ ਵਿੱਚ ਹੋਵੇਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਅਸੀਂ ਇਹ ਕਹਿੰਦੇ ਹਾਂ ਵੀ ਹੁਣ ਜਦੋਂ ਤੁਸੀਂ ਖਾਣ ਵਾਲਿਆਂ ਵਾਸਤੇ ਦੋ ਰੁਪਏ ਕਿਲੋ ਆਟਾ ਕਰਤਾ, ਸੈਂਟਰ ਨੇ ਇੰਨੀ ਰਿਲੀਫ ਦੇਤੀ, ਹੁਣ ਤੁਹਾਨੂੰ ਭਾਅ ਵਧਾਉਣ 'ਚ ਕੀ ਫਰਕ ਪੈਂਦਾ?
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੀਤੀ ਦਿੱਲੀ ਦੀ ਜਨਤਾ ਨੂੰ ਅਪੀਲ, ਔਡ ਈਵਨ ਫਾਰਮੂਲੇ ਨੂੰ ਬਣਾਇਆ ਜਾਵੇ ਜਨ ਲਹਿਰ। ਇੱਕ ਜਨਵਰੀ ਤੋਂ ਲਾਗੂ ਹੋਵੇਗਾ ਦਿੱਲੀ ਸਰਕਾਰ ਦਾ ਔਡ ਈਵਨ ਫਾਰਮੂਲਾ। ਕਰੀਬ ਦਸ ਲੱਖ ਗੱਡੀਆਂ ਸੜਕਾਂ ਤੋਂ ਘੱਟ ਹੋਣ ਦਾ ਦਾਅਵਾ। ਪ੍ਰਦੂਸ਼ਣ ਤੇ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ ਵੱਲ ਕਦਮ।
हमें लोगों का दिल जीतना है, हमें इसे आंदोलन बनाना है, इसे मूवमेंट बनाना है और वो जिम्मेदारी आज आप लोगों के ऊपर है।
ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪੱਤਰਕਾਰਾਂ ਦੇ ਕਤਲ ਮਾਮਲਿਆਂ 'ਚ ਏਸ਼ੀਆਈ ਦੇਸ਼ਾਂ 'ਚੋਂ ਭਾਰਤ ਸਭ ਤੋਂ ਅੱਗੇ। ਇਸ ਸਾਲ 'ਚ ਦੁਨੀਆ ਅੰਦਰ ਕਤਲ ਕੀਤੇ ਇੱਕ ਸੌ ਦਸ ਪੱਤਰਕਾਰਾਂ 'ਚੋਂ ਨੌਂ ਪੱਤਰਕਾਰ ਭਾਰਤ ਦੇ। ਰਿਪੋਰਟਰਜ਼ ਵਿਦਆਊਟ ਬਾਰਡਰਜ਼ ਏਜੰਸੀ ਦਾ ਦਾਅਵਾ।